ਕੇਂਦਰ ਸਰਕਾਰ ਵੱਲੋਂ ਆਮ ਲੋਕਾਂ ਨੂੰ ਰਾਹਤ ਦਿੰਦੇ ਹੋਏ ਪੈਟਰੋਲ ਅਤੇ ਡੀਜ਼ਲ ਦੇ 2-2 ਰੁਪਏ ਮੁੱਲ ਘਟਾ ਦਿੱਤੇ ਗਏ ਹਨ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਮ ਲੋਕਾਂ ਨੂੰ ਇਸ ਦੇ ਨਾਲ ਵੱਡੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ ਉੱਤੇ ਹੀ ਇਸ ਸਬੰਧ ਵਿੱਚ ਜਦੋਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਲੋਕਾਂ ਨੇ ਕਿਹਾ ਕਿ ਚੋਣ ਬਿਲਕੁਲ ਕਰੀਬ ਆ ਗਏ ਹਨ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਆਮ ਲੋਕਾਂ ਦੇ ਨਾਲ ਇੱਕ ਮਜ਼ਾਕ ਕੀਤਾ ਹੈ ਔਰ ਮਹਿੰਗਾਈ ਪਹਿਲਾਂ ਹੀ ਬਹੁਤ ਜ਼ਿਆਦਾ ਵਧ ਗਈ ਹੈ 2 ਰੁਪਏ ਪੈਟਰੋਲ ਡੀਜ਼ਲ ਦੇ ਰੇਟ ਕਟਣ ਨਾਲ ਕੋਈ ਜ਼ਿਆਦਾ ਫਰਕ ਉਹਨਾਂ ਨੂੰ ਨਹੀਂ ਪਏਗਾ ਕੋਈ ਜ਼ਿਆਦਾ ਰਾਹਤ ਮਹਿਸੂਸ ਨਹੀਂ ਹੋਵੇਗੀ ਲੋਕਾਂ ਦਾ ਕਹਿਣਾ ਹੈ ਕਿ ਇਹ ਸਭ ਇੱਕ ਚੁਣਾਵੀ ਸਟੰਟ ਹੈ ਇਸੀ ਗੱਲ ਦੀ ਹਾਂਜੀ ਡੀਜ਼ਲ ਤੇ ਪੈਟਰੋਲ 2 ਰੁਪਏ ਸਸਤਾ ਕੀਤਾ ਗਿਆ ਹੈ ਸਰਕਾਰ ਵੱਲੋਂ ਕੀ ਲੱਗਦਾ ਵੀ ਇਹਦੇ ਨਾਲ ਆਮ ਜਨਤਾ ਨੂੰ ਕੋਈ ਫਾਇਦਾ ਹੋਏਗਾ ਕਿ ਬਸ ਲੌਲੀ-ਕੋਪੀ ਦਿੱਤਾ ਜਾ ਰਿਹਾ ਨਹੀਂ ਜੀ ਇਹ ਸੈਂਟਰ ਦੀ ਪਾਲਿਸੀ ਹੈਗੀਆ ਕੋਈ ਸਟੇਟ ਨੂੰ ਕੋਈ ਫਾਇਦਾ ਨਹੀਂ ਜਿਵੇਂ ਲਾਲੀਪਾਪ ਹੀ ਗਾਵਾ ਆਮ ਜਨਤਾ ਨੂੰ ਇਹਦਾ ਕੋਈ ਕੋਈ ਨਹੀਂ ਕੋਈ ਨਹੀਂ ਫਾਇਦਾ ਜੀ ਤੁਹਾਡੇ ਸਾਹਮਣੇ ਇਹ ਘਟਨਾ ਹੁੰਦਾ ਤੇ ਘਟ ਤੋਂ ਕਿੰਨਾ ਘਟਾਉਣਾ ਚਾਹੀਦਾ ਸੀ 10 ਰੁਪਏ ਘਟਾਉਣਾ ਚਾਹੀਦਾ ਸੀ ਜੀ ਹਾਂਜੀ ਡੀਜ਼ਲ ਪੈਟਰੋਲ ਦੋਵੇਂ ਠੀਕ ਵੱਡੀਆਂ ਗੱਡੀਆਂ ਨੂੰ ਤਾਂ ਫਾਇਦਾ ਹੋ ਸਕਦਾ ਜੀ ਨਹੀਂ ਜੀ ਉਹਨਾਂ ਦੇ ਖਰਚੇ ਵੀ ਬਾਅਦ 'ਚੋ ਦੇਖੋ ਉਹ ਘਟਾਉਣੇ ਦੇ ਟ੍ਰਾਂਸਪੋਰਟ ਦੇ ਪੈਸੇ ਤੇ ਘਟਾਉਣੇ ਨਹੀਂ ਗਏ ਨੇ ਉਹ ਸਿਰਫ ਲਾਲੀਪਾਪ ਹੀ ਗਾਇਦੀ ਕੋਈ ਫਾਇਦਾ ਨਹੀਂ ਹੈ ਜੀ ਮਿਹਰਬਾਨੀ ਜੀ ਥੈਂਕ ਯੂ ਜੀ ਦਾ ਵੀ ਆਮ ਜਨਸਨ ਨੂੰ ਤਾਂ ਫਾਇਦਾ ਹੋਏਗਾ ਜਿੱਦਾਂ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ ਫਿਰ ਵਧਾ ਦੇਣਾ ਬਿਲਕੁਲ ਸਹੀ ਗੱਲ ਹੈ ਜੀ ਤੇ ਇਹ ਲੱਗਦਾ ਤੁਹਾਨੂੰ ਕਿ ਇਹ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ ਲੌਲੀਪੌਪ ਦਿੱਤਾ ਜਾਂਦਾ ਇਹ ਹਰ ਵਾਰੀ ਲੌਲੀਪੌਪ ਦਿੱਤਾ ਜਾਂਦਾ ਸਰ ਫਸਟ ਟਾਈਮ ਨਹੀਂ ਹੈ 200 ਰੁਪਏ ਦਾ ਫਾਇਦਾ ਕੀ ਹੈ ਆਹ ਜਨਤਾ ਨੂੰ ਕੋਈ ਫਾਇਦਾ ਨਹੀਂ ਹੁੰਦਾ ਜੀ ਤੁਹਾਡੇ ਹਿਸਾਬ ਨਾਲ ਵਧਾਇਆ ਵੀ ਤੇ ਇੰਨਾ ਹੀ ਆ ਘਟਾ ਘਟਣਾ ਜਿੱਦੇ ਘਟ ਦੋ ਬਾਜੀ ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ ਜਦੋਂ ਘਟਾਉਂਦੇ ਆ ਸਿਰਫ ਸਾਲ ਬਾਅਦ 2 ਰੁਪਏ ਕਢਾਉਂਦੇ ਆ ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਹੈ ਇਦਨੂ ਲਾਲੀਪਾਪ ਨੂੰ ਇਹੋ ਜਿਹਾ ਨਹੀਂ ਕੀ ਕਰਨਾ ਪੈਟਰੋਲ ਕੋਨ ਆਇਆ ਜੀ ਜੀ 2 ਰੁਪਏ ਸਰਕਾਰ ਵੱਲੋਂ ਸਸਤਾ ਕੀਤਾ ਗਿਆ ਕਿ ਕਹਿਣਾ ਚਾਹੋ ਕੋਈ ਕੀ ਇੰਨਾ ਕੋਈ ਜਦੋਂ ਮੇਜਰ ਡਿਫਰੈਂਸ ਨਹੀਂ ਹੈ ਹੀ ਨਹੀਂ ਆ 2 ਰੁਪਏ ਘਟਾਇਓ ਜੇ 5-10 ਰੁਪਏ ਕੱਟੇ ਹੁੰਦੇ ਨਾ ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ ਉਹਦੀ ਬਾਹਰ ਲੀਟਰ ਦੀ ਟੈਂਕੀ ਹੈ ਠੀਕ ਹੈ ਜੀ ਜੇ 10 ਰੁਪਏ ਵੀ ਕੱਟ ਹੁੰਦਾ ਮੇਰਾ 120 ਰੁਪਏ ਬਚ ਜਾਣਾ ਸੀ ਮੈਂ ਕਹਿੰਦਾ ਫਿਰ ਕੀ ਯਾਰ ਇੱਕ ਆਲਮੋਸਟ ਇੱਕ ਕੁਝ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ ਮੇਰੇ ਪੈਸੇ ਬਚ ਗਏ 2 ਰੁਪਏ ਘਟਾਣਾ 4 ਰੁਪਏ ਬਚਿਆ ਕਿੰਨੇ ਕੁ ਵਰਗ ਬਚ ਜੋ ਨਾ 10 12 ਰੁਪਏ ਕੱਟਉਂਦੇ ਨਾ ਬੈਂਕੀ ਫੁੱਲ ਕਰਾਨ ਆਂਦਾ ਮੈਂ ਕਹਾਂ ਚਲੋ ਠੀਕ ਆ 2 ਰੁਪਏ ਐ ਇੱਡਾ ਕੋਈ ਮੇਜਰ ਡਿਫਰੈਂਸ ਨਹੀਂ 2 ਰੁਪਏ ਡੀਜ਼ਲ ਬਜਾ ਕਟਾਇਆ ਹੋਆ 2 ਰੁਪਏ ਪੈਟਰੋਲ ਕਟਾਇਆ ਹੋਆ ਕੋਈ ਇੱਡਾ ਫਰਕ ਐ ਨਹੀਂ ਫਰਕ ਜਿਹੜਾ 2 ਰੁਪਏ ਅਗਰ ਕਟਾਇਆ ਵੀ ਨਾ ਬਸਾਂ ਦੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ ਕਿਉਂਕਿ ਉਹਨਾਂ ਨੇ 100 ਲੀਟਰ 120 ਵੀ ਲੀਟਰ ਪਿਉਣਾ ਹੁੰਦਾ ਵਾ 2 ਰੁਪਏ ਸਾਬਨੇ 4 ਰੁਪਏ ਉਹਨਾਂ ਨੂੰ ਕੱਟ ਪੈ ਗਏ ਉਹਨਾਂ ਨੂੰ ਫਰਕ ਪੈਣਾ ਸਾਡੂ ਵਰਗੇ ਨੂੰ ਕਿੰਨਾ ਕਾ ਫਰਕ ਪੈ ਜਾਏਗਾ ਈ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ ਹਾਫ ਇਲੈਕਸ਼ਨ ਤਾਂਹੀਂ ਦਾ ਹਾਂ ਲੋਲੀਪੋਪ 2 ਰੁਪਏ ਹੋਣੇ ਕਟਾਇਆ ਵਾ 2 ਰੁਪਏ ਬਾਅਦ ਵਿੱਚ ਬਾਅਦ ਵਿੱਚ ਫੇਰ ਕਢਾ ਲੈਣਗੇ 4 ਰੁਪਏ ਕਰ ਲੈਣਗੇ 5 6 ਰੁਪਏ ਕਰ ਲੈਣਗੇ ਘਟ ਘਟ 10 ਰੁਪਏ ਹੋਵਣਾ ਫੇਰ ਬੰਦਾ ਕਵੇ ਵੀ ਹਾਂ ਚਲ ਸੁੱਖ ਹੈ 12 ਲੀਟਰ ਦੀ ਟੈਂਕੀ ਆ ਮੈਂ ਟੈਂਕੀ ਫੁੱਲ ਕਰਾਈ ਸਮਝੋ 2 ਰੁਪਏ ਮੇਰਾ ਮੇਰਾ 10 ਰੁਪਏ ਬਚਾਣੇ ਆ ਮੇਰਾ 120 ਰੁਪਏ ਆਲਮੋਸਟ ਬਚ ਗਿਆ ਵਾ 12 ਲੀਟਰ ਹਿਸਾਬ ਨਾਲ ਪਰ ਹੁਣ 2 ਰੁਪਏ ਘਟਾ ਕੇ ਵੀ ਮੈਂ ਕਿੰਨੇ 20 ਰੁਪਏ ਬਚਾਣਗੇ ਮੇਰੇ ਕੋ ਕਿ ਜੀ ਇਹ ਮੇਜਰ ਫਰਕ ਹੈ ਨਾ ਜੇ 10 ਰੁਪਏ ਵੀ ਕਟਾਣਗੇ ਉਹ ਬਸਾਂ ਦੇ ਟਰੱਕਾਂ ਵਾਲਿਆਂ ਨੂੰ ਕਿਉਂਕਿ ਉਹ ਮੀਡਲ ਕਲਾਸ ਜਾਂ ਫਿਰ ਲੋਅਰ ਮੀਡਲ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ ਜੇ ਬੰਦਾ 5-10 ਰੁਪਏ ਕਟਾਣਾ ਫਿਰ ਬੰਦਾ ਕਵੇ ਵੀ ਕੀ ਹਾਂ ਯਾਰ ਕੁਝ ਠੀਕ ਹੈ ਮੇਜਰ ਫਰਕ ਹੈ ਪਰ 2 ਰੁਪਏ ਘਟਾਣਾਂ ਤੋਂ ਬਾਅਦ ਕੋਈ ਹੈਗਾ ਨਹੀਂ ਸਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ 2 ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ ਨਹੀਂ ਜਿਹੜੀ ਲੋਅਰ ਮੀਡਲ ਕਲਾਸ ਦੀ ਜਿਹੜੀ ਬਸ ਤੇ ਟਰੱਕ ਹੈ ਉਹਨਾਂ ਨੂੰ ਥੋੜਾ ਫਰਕ ਪੈ ਰਿਹਾ ਸਾਡੇ ਵਰਗੇ ਤਾਂ ਫਰਕ ਹੀ ਨਹੀਂ ਪੈਂਦਾ 4 ਵਿੱਚ 30 ਕਿੰਨਾ ਕੀ ਘਟ ਗਿਆ ਵਾ ਕੋਈ 400 500 ਲੀਟਰ ਤੇ ਪਵਾਨਾ ਨਹੀਂ ਪੈਟਰੋਲ ਕਿ ਬੋਤਾ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਹਾਂ ਹੈ ਥੋੜਾ ਜਿਹਾ ਪਰਵਾਨਾ ਉਹ 4 ਕਿੰਨਾ ਕ ਵੱਜ ਗਿਆ ਵਾ